ਅੱਜ ਫਿਰ ਸਨੋ ਪੈ ਗਈ ਤੇ ਹਾਲ ਦੇਖੋ ਕੀ ਹੋਏ ਪਏ ਆ ਇੱਥੇ। ਆਹ ਦੇਖੋ ਕਿੱਦਾਂ ਸਨੋ ਦੇ ਨਾਲ ਭਰਿਆ ਪਿਆ ਸਾਰਾ ਦਾ ਸਾਰਾ। ਤੇ ਉਹ ਦੇਖੋ ਕਿੱਦਾਂ ਸਨੋ ਲੱਗੀ ਹੋਈ ਆ। ਵੀ ਮੈਂ ਬਲੌਗ ਜਿਹੜਾ ਹੈਗਾ ਅੱਜ ਦਾ ਹਨਾ, ਵੀ ਬਲੌਗ ਮੈਂ ਕਰਦਾ ਆ ਵੀ ਗੱਡੀ 'ਚ ਬਹਿ ਕੇ ਕਰੀਦਾ। ਗੱਡੀ 'ਚ ਬਹਿ ਕੇ ਤੁਹਾਨੂੰ ਬਹੁਤ ਈਜ਼ੀ ਰਹਿੰਦਾ ਤੇ ਕੋਈ ਤੁਹਾਨੂੰ ਬੋਦਰ ਨਹੀਂ ਕਰਦਾ, ਸਾਊਂਡ ਪ੍ਰੂਫ ਰਹਿੰਦਾ ਆ। ਤੇ ਆਹ ਹੁਣ ਜਿੱਦਾਂ ਆਹ ਪਲਾਜ਼ਾ ਹੈਗਾ, ਇੱਥੇ ਆਇਆ ਸੀ ਮੈਂ। ਇਹ ਆਪਣਾ ਮੋਸਟਲੀ ਇੱਥੇ ਅ, ਦੇਸੀ ਸਟੋਰਸ ਹੈਗੇ, ਏਸ਼ੀਅਨ ਫੂਡ ਸੈਂਟਰ ਹੈ ਇਹ। ਤੇ ਆਹ ਦੇਖੋ ਦਰਖਤਾਂ ਦੇ ਉੱਤੇ ਸਨੋ ਕਿੱਦਾਂ ਇਕੱਠੀ ਹੋਈ ਪਈ ਆ। ਸੋ ਦੋਸਤੋ, ਕੈਨੇਡਾ ਕੋਈ ਐਡਾ ਸੌਖਾ ਨਹੀਂ ਹੈਗਾ ਹੈਂ। ਆਹ ਦੇਖੋ ਕਿੱਦਾਂ ਸਨੋ ਇਕੱਠੀ ਹੋਈ ਪਈ ਆ, ਐਦਾਂ ਲੱਦਿਆ ਪਿਆ। ਹੁਣ ਅੱਜ ਹੈਗੀ ਆ ਤੇਈ ਤਰੀਕ ਤੇ ਇਹ ਹਾਲ ਹੋਇਆ ਪਿਆ, ਧੁੰਦ ਪਈ ਹੋਈ ਆ ਔਰ ਸਨੋ ਇਕੱਠੀ ਹੋਈ ਪਈ ਆ। ਠੀਕ ਹੈ, ਤੇ ਬਾਕੀ ਆਪਾਂ ਗੱਲਾਂ ਕਰਦੇ ਹਾਂ, ਆਜੋ ਗੱਡੀ 'ਚ ਬਹਿ ਕੇ ਤੁਹਾਡੇ ਨਾਲ। ਸੋ ਜਿਹੜਾ ਬਲੌਗਿੰਗ ਹੈਗੀ ਹੈ ਨਾ, ਗੱਡੀ 'ਚ ਬਹਿ ਕੇ ਆਪਣਾ ਹੀ ਮਜ਼ਾ ਹੈਗਾ ਕਰਨ ਦਾ, ਹਨਾ। ਮਤਲਬ ਕੋਈ ਬੋਦਰੇਸ਼ਨ ਨਹੀਂ ਹੈਗੀ ਆ ਤੁਹਾਨੂੰ ਔਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਅ, ਗੱਲ ਕਰ ਸਕਦੇ ਹੋ, ਕੋਈ ਤੁਹਾਨੂੰ ਬੋਦਰੇਸ਼ਨ ਨਹੀਂ ਹੈਗਾ। ਤੁਸੀਂ ਗੱਡੀ 'ਚ ਆਪਣਾ ਜੋ ਵੀ ਗੱਲ ਕਰਨੀ ਹੈ ਕਰ ਸਕਦੇ ਹੋ। ਸੋ ਇਦਾਂ ਹਾਲਾਤ ਅੱਜ ਦੇ। ਸਨੋ ਸਨੂ ਪੈ ਗਈ ਆ, ਤੇਈ ਤਰੀਕ ਆ ਗਈ ਆ, ਦਸੰਬਰ ਦਾ ਮਹੀਨਾ। ਤੇ ਗੱਲ ਜਿਹੜੀ ਹੈਗੀ ਆ ਨੋਟਿਸ ਕੀਤੀ ਹੈ ਕਿ ਜਿਹੜੇ ਜਿਹੜੇ ਸਾਡੇ ਆਪਣੇ ਦੇਸੀ ਲੋਕ ਹੈ ਨਾ, ਦੇਸੀ, ਜਿਨ੍ਹਾਂ ਦੇ ਵਿੱਚ ਪੰਜਾਬੀ, ਗੁਜਰਾਤੀ ਸਾਰੇ ਤਰ੍ਹਾਂ ਦੇ ਆ ਜਾਂਦੇ ਆ, ਸਾਊਥ ਏਸ਼ੀਅਨ ਸਾਰੇ ਆ ਜਾਂਦੇ ਆ। ਮਤਲਬ ਇਹਨਾਂ ਦੇ ਜਿਹੜੀ ਗਰੀਬੀ ਜਾਂ ਭੁੱਖ ਕਹਿ ਸਕਦੇ ਆ ਆਪਾਂ, ਇਹਨਾਂ ਦੇ ਡੀਐਨਏ ਦੇ ਅੰਦਰ ਇੰਨੀ ਬੁਰੇ ਤਰੀਕੇ ਨਾਲ ਇਹਨਾਂ ਦੇ ਜੀਨਸ ਦੇ ਅੰਦਰ ਹੈਗੀ ਹੈ ਵੀ ਮਤਲਬ ਸਭ ਕੁਝ ਹੁੰਦੇ ਹੋਏ ਵੀ ਇਹ ਕਦੀ ਵੀ ਮਤਲਬ ਰੱਜਦੇ ਨਹੀਂ ਹੈਗੇ। ਇਹਨਾਂ ਨੂੰ ਜਿੰਨਾ ਮਰਜ਼ੀ ਇਹਨਾਂ ਨੂੰ ਮਿਲ ਜਾਵੇ, ਇਹ ਭੁੱਖੇ ਹੀ ਹੈ। ਔਰ ਇਹਨਾਂ ਦੀ ਭੁੱਖ ਜਿਹੜੀ ਹੈ ਨਾ, ਉਹ ਹਰ ਜਗ੍ਹਾ ਦੇਖਣ ਨੂੰ ਮਿਲਦੀ ਹੈ। ਤੇ ਇੱਕ ਇਹਨਾਂ ਨੂੰ ਬੇਸਿਕ ਐਟੀਕੇਟਸ ਨਹੀਂ ਹੈਗੇ ਆਪਣੇ ਹਰ ਜਗ੍ਹਾ। ਇਸੇ ਕਰਕੇ ਜਿਹੜੇ ਗੋਰੇ ਹੈਗੇ ਆ, ਉਹ ਜਿਹੜੇ ਹੈਗੇ ਆ, ਉਹ ਹੇਟ ਕਰਨ ਲੱਗ ਜਾਂਦੇ ਆਪਣੇ ਲੋਕਾਂ ਨੂੰ। ਠੀਕ ਹੈ, ਗੱਡੀ ਪਾਰਕ ਕਰਦੇ ਨਹੀਂ ਹੈਗੇ ਆ, ਸ਼ਾਪਿੰਗ ਕਰਨ ਲੱਗੇ ਗੱਡੀ ਮੂਹਰੇ ਖੜੀ ਕਰ ਦੇਣਗੇ। ਠੀਕ ਹੈ। ਅੱਛਾ, ਮੈਨੂੰ ਇੱਕ ਇਨਸੀਡੈਂਟ ਯਾਦ ਹੈ, ਮੈਂ ਇੰਡੀਆ ਤੋਂ ਆ ਰਿਹਾ ਸੀ ਤੇ ਲੇ ਓਵਰ ਸੀਗਾ ਮੇਰਾ ਵਾਰਸਾ ਦੇ ਅੰਦਰ, ਪੋਲੈਂਡ ਦੇ ਅੰਦਰ।
ਤੇ ਉਹਨਾਂ ਨੇ ਜਿਹੜਾ ਕੀ ਕਹਿੰਦੇ ਬੋਰਡਿੰਗ ਸ਼ੁਰੂ ਕਰਤੀ ਫਲਾਈਟ ਦੀ, ਬੋਰਡਿੰਗ ਸ਼ੁਰੂ ਕਰਤੀ ਤੇ ਬਹੁਤ ਸਾਰੇ ਜਿੱਦਾਂ ਹੀ ਉਹਨਾਂ ਨੇ ਅਨਾਉਂਸ ਕੀਤਾ, ਉਹਨਾਂ ਨੇ ਸਪੈਸੀਫਿਕਲੀ ਕਿਹਾ ਵੀ ਆਹ ਵਾਲੇ ਜਿਹੜੇ ਬੰਦੇ ਆ ਇਹ ਮੋਹਰੇ ਆ ਜਾਣ। ਮਤਲਬ ਉੱਥੇ ਸਾਡੇ ਲੋਕਾਂ ਨੇ ਝੁੰਡ ਬਣਾ ਲਿਆ ਸਾਰਿਆਂ ਨੇ ਬੋਰਡਿੰਗ ਕਰਨ ਲੱਗੇ। ਔਰ ਜਿਹੜੇ ਉਹ ਜਿਹੜੇ ਪੋਲਿਸ਼ ਜਿਹੜੇ ਸੀਗੇ ਉੱਥੇ ਦੇ ਔਰ ਜਿਹੜੇ ਕੰਮ ਕਰ ਰਹੇ ਸੀ, ਉਹ ਸਾਰੇ ਅੰਦਰੋਂ ਅੰਦਰ ਉਹ ਹੱਸ ਰਹੇ ਸੀ ਇੱਕ ਦੂਜੇ ਨਾਲ ਗੱਲ ਕਰਕੇ। ਤੇ ਮਤਲਬ ਕਾਮਨ ਸੈਂਸ ਬਹੁਤ ਲੈਕ ਕਰਦੀ ਹੈ ਵੀ ਮਤਲਬ ਚਾਹੇ ਬੋਰਡਿੰਗ ਹੈਗੀ ਹੈ, ਝੁੰਡ ਬਣਾ ਲੈਣਗੇ ਇੱਕਦਮ, ਇਹ ਰਸ਼ ਪਾ ਲੈਣਗੇ, ਕਿਉਂਕਿ ਪ੍ਰੋਸੈਸ ਹੁੰਦੀ ਹੈ ਬੋਰਡਿੰਗ ਦੇ ਅੰਦਰ, ਪਹਿਲਾਂ ਹੈਂਡੀਕੈਪਸ ਨੂੰ ਜਾਂ ਬੱਚਿਆਂ ਨੂੰ ਅੰਦਰ ਲੈ ਕੇ ਜਾਣਾ ਜਾਂ ਕਦੀ ਕੁਛ ਕਦੀ ਹਨ। ਉਹਦੇ ਵਿੱਚ ਤੁਸੀਂ ਵੀ ਤੁਸੀਂ ਸਾਰੇ ਜਣੇ ਬੈਠੋ, ਜਦੋਂ ਤੁਹਾਡੀ ਵਾਰੀ ਆਊਗੀ ਤੁਹਾਨੂੰ ਕਹਿਣਗੇ ਵੀ ਤੁਸੀਂ ਲਾਈਨ 'ਚ ਲੱਗੋ ਤੇ ਚੱਲੋ। ਸੋ ਇਦਾਂ ਦੀਆਂ ਮਤਲਬ ਸਾਡੇ ਬੰਦੇ ਕਰ ਦਿੰਦੇ ਆ ਹਰਕਤਾਂ। ਇਹ ਜਿਹੜੀ ਸਨੋ ਹੁੰਦੀ ਹੈ ਨਾ, ਇਹ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ ਤੇ ਹੈਗੀ ਵੀ ਸੋਹਣੀ ਹੈ, ਲੇਕਿਨ ਇਹਦੇ ਨਾਲ ਕਈ ਪ੍ਰੋਬਲਮਾਂ ਵੀ ਆਉਂਦੀਆਂ, ਕਿਉਂਕਿ ਗੱਡੀ ਚਲਾਉਣੀ ਜਿਹੜੀ ਹੈ ਨਾ ਔਖੀ ਹੋ ਜਾਂਦੀ ਹੈ, ਸਕਿੱਡ ਵਗੈਰਾ ਕਰ ਜਾਂਦੀ ਹੈ ਕਈ ਵਾਰ ਗੱਡੀ। ਤੇ ਮੈਂ ਤੁਹਾਨੂੰ ਦਿਖਾਣਾ ਹੈ ਸੀਨ ਥੋੜ੍ਹਾ ਜਿਹਾ। ਆਹ ਦੇਖੋ ਸੀਨ ਕੀ ਬਣਿਆ ਹੋਇਆ, ਮਤਲਬ ਦਰਖਤਾਂ ਦੇ ਉੱਤੇ ਵੀ ਸਨੋ। ਔਰ ਆਹ ਦੇਖੋ, ਇਹਨਾਂ ਨੂੰ ਕਹਿੰਦੇ ਆ ਕ੍ਰਿਸਮਸ ਟਰੀਜ਼ ਹੈ ਨਾ, ਪਾਈਨ ਦੇ ਟਰੀਜ਼ ਹੈਗੇ ਆ, ਦੇਖੋ ਕਿੱਦਾਂ ਭਰੇ ਪਏ ਆ ਸਨੋ ਦੇ ਨਾਲ। ਇਹ ਜਿਹੜਾ ਵਿਊ ਹੈਗਾ ਇਹ ਇਹ ਸ਼ਿਮਲੇ ਵਰਗ ਜਾ ਕੇ ਹੀ ਦਿਖਦੇ ਹੁੰਦੇ ਇਦਾਂ ਦੇ ਵਿਊਜ਼। ਤੇ ਆਹ ਦੇਖੋ ਇੱਧਰ ਚਰਚ ਹੈਗੀ ਆ, ਹੈਨਾ। ਗੱਡੀਆਂ ਜਿਹੜੀਆਂ ਆ, ਧੁੰਦ ਵੀ ਪਈ ਹੋਈ ਆ ਅੱਜ, ਫੌਗੀ ਡੇ ਵੀ ਹੈਗਾ ਆ। ਐਂਡ ਇਸ ਤਰੀਕੇ ਦਾ ਮਾਹੌਲ ਜਿਹਾ ਇੱਥੇ ਬਣਿਆ ਹੋਇਆ ਅੱਜ ਦਾ ਤਾਂ। ਤੇ ਸਨੋ ਜਿਹੜੀ ਆ ਉਹ ਚੱਕਣੀ ਪੈਂਦੀ ਆ ਫਿਰ ਤੁਹਾਨੂੰ, ਔਰ ਬੱਸਾਂ ਸੜਕਾਂ ਤਾਂ ਕਰ ਦਿੰਦੇ ਆ ਸਾਫ਼। ਆ ਜਿਹੜੀਆਂ ਸੜਕਾਂ ਐ ਤਾਂ ਤੁਹਾਡੇ ਸਾਹਮਣੇ ਤੁਸੀਂ ਦੇਖ ਹੀ ਲਿਆ, ਸਾਫ਼ ਕੀਤੀਆਂ ਹੋਈਆਂ ਆ। ਔਰ ਆ ਆ ਗਿਆ ਮਾਊਂਟ ਪਲੈਜ਼ੈਂਟ ਗੋ ਸਟੇਸ਼ਨ ਤੇ ਬ੍ਰੈਂਪਟਨ ਟ੍ਰਾਂਜ਼ਿਟ। ਸੋ ਮੈਂ ਗੱਲ ਵੀ ਕੱਲ੍ਹ ਵੀ ਕੀਤੀ ਸੀ, ਮੈਂ ਕਿਹਾ ਬ੍ਰੈਂਪਟਨ ਟ੍ਰਾਂਜ਼ਿਟ ਵਾਲੇ ਤਾਂ ਵਿਚਾਰੇ ਘਾਟੇ 'ਚ ਚਲੇ ਗਏ, ਛੱਬੀ ਮਿਲੀਅਨ ਡਾਲਰ ਦਾ ਇਹਨਾਂ ਦਾ ਘਾਟਾ ਹੋ ਗਿਆ। ਕਹਿੰਦੇ ਕਹਿੰਦੇ ਜਦ ਦੇ ਸਟੂਡੈਂਟ ਆਣੇ ਬੰਦ ਹੋਏ ਆ, ਉੱਦਾਂ ਇਹਨਾਂ ਨੂੰ ਘਾਟਾ ਪੈ ਗਿਆ। ਸੋ ਆਹ ਦੇਖ ਲਓ ਕਿੱਦਾਂ ਸੋਹਣਾ ਵਿਊ ਬਣਿਆ ਹੋਇਆ। ਤੇ ਥੋੜ੍ਹਾ ਜਿਹਾ ਤੁਹਾਨੂੰ ਮੈਂ ਇੱਥੇ ਦਿਖਾਣਾ ਆ ਰੋਕ ਕੇ ਕਿਤੇ ਹਾਲਾਤ ਕੀ ਹੈਗੇ ਆ।
ਇਹ ਆਹ ਦੇਖੋ, ਇਹ ਮਾਊਂਟ ਪਲੇਜ਼ੈਂਟ ਸਕੁਆਇਰ ਹੈਗਾ ਆ। ਤੇ ਇਦਾਂ ਨਾ ਗੱਡੀਆਂ ਇੱਥੇ ਅੱਜ ਕੱਲ੍ਹ ਇਲੈਕਟ੍ਰਿਕ ਆ ਗਈਆਂ, ਚਾਰਜ ਕਰ ਦਿੰਦੇ ਆ। ਤੇ ਆਹ ਜਿਹੜਾ ਹੈਗਾ ਆ, ਇਹ ਟ੍ਰੇਨ ਸਟੇਸ਼ਨ ਹੈਗਾ ਇੱਥੇ ਦਾ। ਚਲੋ ਮੈਂ ਤੁਹਾਨੂੰ ਬਾਹਰ ਨਿਕਲ ਕੇ ਦਿਖਾਣਾ ਆ ਤੇ ਜਿਹੜਾ ਵਿਊ ਹੈਗਾ ਆ ਇੱਥੇ ਦਾ। ਸਨੋ ਪਈ ਹੋਈ ਹੈ ਤੇ ਮਾਊਂਟ ਪਲੇਜ਼ੈਂਟ ਦਾ ਏਰੀਆ ਵੀ ਤੁਹਾਨੂੰ ਦਿਖਾਵਾਂ ਸਨੋ ਦੇ ਅੰਦਰ ਕਿਵੇਂ ਲੱਗਦਾ ਹੈ, ਕਿਉਂਕਿ ਇਹ ਤਾਂ ਦੇਖਣ ਲਾਇਕ ਚੀਜ਼ ਆ। ਹਾਂ ਜੋ ਸੱਜਣੋ, ਆਹ ਦੇਖੋ ਕੀ ਬਣਿਆ ਪਿਆ ਇੱਥੇ। ਇੱਥੋਂ ਤਾਂ ਲੰਘਣ ਦਾ ਵੀ ਕੰਮ ਔਖਾ ਹੀ ਲੱਗਦਾ। ਸੋ ਉੱਧਰੋਂ ਜਾ ਸਕਦੇ ਸੀਗੇ। ਇਹ ਦੇਖੋ ਕਿੱਦਾਂ ਜਿਹੜੇ ਦਰਖਤ ਹੈਗੇ ਆ, ਇਹ ਵੀ ਸਨੋ ਨਾਲ ਹੀ ਭਰ ਗਏ ਆ। ਅੰਦਰ ਹੈਗਾ ਮਾਊਂਟ ਪਲੇਜ਼ੈਂਟ ਦਾ ਸਕੁਆਇਰ ਹੈ। ਰਾਤ ਨੂੰ ਇੱਥੇ ਲਾਈਟਾਂ ਲੂਟਾਂ, ਉਹ ਦੇਖੋ ਲਾਈਟਾਂ ਚੱਲਦੀਆਂ ਪਈਆਂ। ਇਸ ਤਰੀਕੇ ਨਾਲ ਭਰਿਆ ਪਿਆ ਸਾਰਾ ਅੱਜ। ਤੇ ਹੁਣ ਮੈਂ ਤੁਹਾਨੂੰ ਲਿਜਾਨਾ ਅੱਗੇ ਤੇ ਕਰਦੇ ਅੱਗੇ ਦੀਆਂ ਗੱਲਾਂ। ਔਰ ਹਰ ਬੰਦਾ ਅਮੀਰ ਬਣਨਾ ਚਾਹੁੰਦਾ ਆ ਸ਼ਾਰਟੈਸਟ ਪੋਸੀਬਲ ਟਾਈਮ ਦੇ ਅੰਦਰ, ਵੀ ਮਤਲਬ ਮਤਲਬ ਦਿਨਾਂ 'ਚ ਹੀ ਅਮੀਰ ਹੋ ਜਾਈਏ ਬਿਨਾਂ ਮਿਹਨਤ ਕਰੇ, ਠੀਕ ਹੈ। ਔਰ ਉਹਦੇ ਲਈ ਫਿਰ ਕਰਦੇ ਕੀ ਆ? ਗੈਂਗਸਟਰ ਬਣ ਕੇ ਫਿਰੌਤੀਆਂ ਮੰਗਣੀਆਂ, ਲੋਕਾਂ ਨੂੰ ਤੰਗ ਕਰਨਾ, ਸੋਸ਼ਲ ਸਿਸਟਮ ਜਿਹੜਾ ਹੈਗਾ, ਸੋਸ਼ਲ ਆਰਡਰ ਜਿਹੜਾ ਹੈਗਾ ਸੁਸਾਇਟੀ ਦਾ, ਉਹਨੂੰ ਵਾਇਲੇਟ ਕਰਨਾ, ਉਹਦੇ ਰੂਲਸ ਨੂੰ ਵਾਇਲੇਟ ਕਰਨਾ, ਕ੍ਰਾਈਮ ਕਰਨਾ, ਠੀਕ ਹੈ। ਹੁਣ ਜਿਵੇਂ ਕੈਨੇਡਾ ਦੇ ਅੰਦਰ ਬਹੁਤ ਸਾਰੇ ਇਦਾਂ ਦੇ ਲੋਕ ਆ ਗਏ ਜਿਹੜੇ ਗੈਂਗਸਟਰਸ ਜਾਂ ਜੋ ਵੀ ਹੈਗਾ ਆ, ਐਕਸਟੋਰਸ਼ਨਾਂ ਮੰਗ ਰਹੇ ਹੈਗੇ ਆ ਲੋਕਾਂ ਨੂੰ ਧਮਕੀਆਂ ਦੇ ਕੇ। ਮਤਲਬ ਵੀ ਆਹ ਕੋਈ ਤਰੀਕਾ ਆ ਅਮੀਰ ਹੋਣ ਦਾ? ਇੱਦਾਂ ਤੁਸੀਂ ਅਮੀਰ ਹੋ ਜਾਓਗੇ? ਕਿੰਨਾ ਚਿਰ ਤੁਸੀਂ ਅਮੀਰ ਹੋ ਜਾਓਗੇ ਦੱਸੋ? ਕਿੰਨਾ ਕੁ ਤੁਸੀਂ ਪੈਸਾ ਲੈ ਕੇ ਕਿੱਥੇ ਜਾਓਗੇ? ਫੜ ਫੜੇ ਤਾਂ ਜਾਣਾ ਹੀ ਹੈ ਹਰ ਬੰਦੇ ਨੇ, ਹਨਾ। ਹੁਣ ਪਿੱਛੇ ਜਿਹੇ ਐਮਾਜ਼ੋਨ ਦੇ ਪੰਜ ਗੁਜਰਾਤੀ ਬੰਦੇ ਸੀ ਜਿਹੜੇ ਉਹ ਫੜੇ ਗਏ, ਉਹਨਾਂ ਨੇ ਮਿਲੀਅਨਸ ਆਫ ਡਾਲਰਸ ਦੀ ਚੋਰੀ ਕੀਤੀ, ਠੀਕ ਹੈ। ਉਸ ਤੋਂ ਬਾਅਦ ਖਬਰਾਂ ਆਉਂਦੀਆਂ ਹੈ ਜੀ ਮੱਖਣ ਚੋਰੀ ਹੋ ਗਿਆ ਜੀ ਗਰੋਸਰੀ ਸਟੋਰਾਂ ਤੋਂ, ਫਿਰ ਉਹ ਬਾਹਰ ਵੇਚ ਦਿੰਦੇ ਆ ਲੋਕ ਜਾ ਕੇ ਡੱਬੇ, ਉਹਦੇ 'ਚ ਵੀ ਆਪਣੇ ਪੰਜਾਬੀ ਬੰਦੇ ਫੜੇ ਗਏ। ਤੇ ਜਿਹੜੇ ਵੀ ਫਰਾਡ ਹੁੰਦੇ ਆ ਸਾਰੇ ਆ ਪਿਛਲੇ ਦਸਾਂ ਸਾਲਾਂ ਦੇ ਅੰਦਰ ਸ਼ੁਰੂ ਹੋ ਗਏ ਕੈਨੇਡਾ ਦੇ ਅੰਦਰ ਆ ਕੇ। ਕੋਈ ਐਦਾਂ ਦੀ ਜਨਰੇਸ਼ਨਸ, ਕੋਈ ਐਦਾਂ ਦੀ ਜਨਤਾ ਆਈ ਆ ਕੈਨੇਡਾ ਦੇ ਅੰਦਰ ਜਿਹੜੇ ਅਮੀਰ ਹੋਣਾ ਚਾਹੁੰਦੇ ਆ ਸ਼ਾਰਟੈਸਟ ਪੋਸੀਬਲ ਟਾਈਮ ਦੇ ਅੰਦਰ, ਪੈਸੇ ਨੂੰ ਅਮੀਰ ਪੈਸਾ ਜਿਹੜਾ ਲੈਣਾ ਬਣਾਉਣਾ ਚਾਹੁੰਦੇ ਆ ਬਟ ਬਿਨਾਂ ਮਿਹਨਤ ਕਰੇ।
ਜਿਹੜੀ ਵੀ ਚੀਜ਼ ਤੁਹਾਡੀ ਮਿਹਨਤ ਦੀ ਨਹੀਂ ਹੈਗੀ, ਉਹ ਤੁਹਾਡੇ ਕੋਲ ਨਹੀਂ ਰਹਿਣੀ, ਉਹ ਚਲੀ ਜਾਣੀ ਹੈ। ਪੈਸਾ ਹੋਇਆ, ਕੁਝ ਵੀ ਹੋਇਆ, ਜੇ ਤੁਸੀਂ ਸੋਚ ਰਹੇ ਆ ਕਿ ਤੁਸੀਂ ਫਰਾਡ ਕਰਕੇ ਜਾਂ ਐਕਸਟੋਰਸ਼ਨ ਮੰਗ ਕੇ ਕਿਸੇ ਨੂੰ ਲੁੱਟ ਕੇ ਅਮੀਰ ਹੋ ਜਾਓਗੇ, ਤੇ ਇਦਾਂ ਨਹੀਂ ਹੁੰਦਾ। ਇਹ ਰਸਤਾ ਜਿਹੜਾ ਹੈਗਾ, ਇਹ ਤੁਹਾਨੂੰ ਇਦਾਂ ਦੀ ਜਗ੍ਹਾ ਟਿਕਾਊਗਾ ਕਿ ਤੁਸੀਂ ਮਤਲਬ ਆਪਣੀ ਜਿਹੜੀ ਰਹਿੰਦੀ ਖੁੰਦੀ ਜਿਹੜੀ ਜ਼ਿੰਦਗੀ ਉਹ ਵੀ ਤੁਹਾਡੇ ਪੱਲੇ ਨਹੀਂ ਪੈਣੀ। ਸੋ ਇਦਾਂ ਦੀ ਕੁਝ ਲੋਕ ਆ ਗਏ ਕੈਨੇਡਾ ਦੇ ਅੰਦਰ ਪਿਛਲੇ ਸੱਤਾਂ ਅੱਠਾਂ ਸਾਲਾਂ ਦੇ ਅੰਦਰ ਕਿ ਮਤਲਬ ਉਹ ਕ੍ਰਾਈਮ ਦਾ ਰਸਤਾ ਚੁਣਦੇ ਆ, ਚੋਰੀਆਂ, ਠੱਗੀਆਂ, ਸ਼ਾਰਟ, ਮਤਲਬ ਅਮੀਰ ਕਿੱਦਾਂ ਥੋੜੇ ਹੋ ਜਾਂਦਾ ਤੁਸੀਂ ਕੋਈ। ਤੁਸੀਂ ਕੁਝ ਕਰੋ, ਮਿਹਨਤ ਕਰੋ ਤੇ ਫਿਰ ਤੁਸੀਂ ਕੁਝ ਬਣ ਸਕਦੇ ਹੋ ਜ਼ਿੰਦਗੀ ਦੇ ਅੰਦਰ। ਔਰ ਇਹ ਹਰ ਕੋਈ ਇਹੀ ਚਾਹੁੰਦਾ, ਅਸੀਂ ਐਂ ਕਰ ਲਈਏ, ਅਸੀਂ ਇਦਾਂ ਕਰ ਲਈਏ, you know. ਸੋ ਇਹ ਇਦਾਂ ਦੇ ਜਨਤਾ ਆ ਗਈ ਹੈ। ਔਰ ਸਾਰਿਆਂ ਦਾ ਮਤਲਬ ਇੱਥੇ ਜਿਹੜਾ ਜੋ ਪੰਜਾਬੀਆਂ ਦੀ ਸ਼ਾਨ ਸੀਗੀ ਸਾਰੀ, ਉਹ ਸ਼ਾਨ ਜਿਹੜੀ ਹੈਗੀ ਆ ਉਹ ਜਾਂਦੀ ਲੱਗੀ ਹੁਣ। ਅੱਗੇ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਜਿਹੜੇ ਪੰਜਾਬੀ ਲੋਕ ਆਉਂਦੇ ਸੀਗੇ, ਉਹ ਉਹਨਾਂ ਨੂੰ ਪੱਗ ਬੰਨ ਬੰਨੇ ਹੋਏ ਦੇਖ ਕੇ ਲੋਕੀ ਇਹ ਦੇਖਦੇ ਸੀ ਵੀ ਇਹ ਮਿਹਨਤੀ ਲੋਕ ਹੈਗੇ ਆ। ਅੱਜ ਜਿਹੜਾ ਵੀ ਦੇਖਦਾ ਉਹ ਸੋਚਦਾ ਹੈ ਕਿ ਇਹ ਫਰਾਡ ਹੀ ਹੈ, ਗੈਂਗਸਟਰ ਹੀ ਹੈ, ਸਾਰੇ ਚੋਰ ਹੀ ਹੈ। ਠੀਕ ਹੈ, ਕੋਈ ਵੀ ਚੀਜ਼ ਤੁਸੀਂ ਅਚੀਵ ਕਰਨੀ ਹੈ ਆਪਣੀ ਜ਼ਿੰਦਗੀ ਦੇ ਅੰਦਰ ਤੇ ਉਹਨੂੰ ਤੁਸੀਂ ਗਲਤ ਤਰੀਕੇ ਨਾਲ ਥੋੜ੍ਹੇ ਕਰ ਸਕਦੇ ਆ। ਤੁਹਾਨੂੰ ਮਿਹਨਤ ਕਰਨੀ ਪੈਣੀ ਹੈ ਉਹਨੂੰ ਅਚੀਵ ਕਰਨ ਲਈ, ਔਰ ਉਹੀ ਚੀਜ਼ ਤੁਹਾਡੇ ਕੋਲ ਰਹਿੰਦੀ ਹੈ ਜਿਹਦੀ ਜਿਹਦੇ ਲਈ ਤੁਸੀਂ ਮਿਹਨਤ ਕਰਕੇ ਆਪਣੀ ਬਣਾਇਆ ਹੁੰਦਾ, ਨਾ ਕਿ ਚੋਰੀਆਂ ਨਾਲ ਜਾਂ ਠੱਗੀਆਂ ਨਾਲ। ਸੋ ਪਤਾ ਨਹੀਂ ਲੋਕਾਂ ਦੇ ਕਰੈਕਟਰ ਨੂੰ ਕੀ ਹੋ ਗਿਆ ਹੈਗਾ, ਜਿਹੜਾ ਆਪਣਾ ਪੰਜਾਬੀ ਕਰੈਕਟਰ ਜਿਹੜਾ ਸੀਗਾ ਨਾ, ਆਪਣਾ ਇੱਜ਼ਤ ਦਾ, ਮਾਨ ਦਾ, ਖਤਮ ਹੀ ਹੋ ਗਿਆ।